ਜੇ ਤੁਸੀਂ ਕਿਸੇ ਵੀ ਕਾਰਨ ਦੇ ਕਰਕੇ ਦਿੱਲੀ ਏਅਰਪੋਰਟ ਦੇ ਉੱਪਰ ਜਾਂਦੇ ਹੋ ਤਾਂ ਥੋੜ੍ਹਾ ਖਿਆਲ ਨਾਲ ਜਾਇਓ। ਹੋ ਸਕਦਾ ਕਿ ਕੋਈ ਵੀ ਆਪਣੀ ਨੌਕਰੀ ਦੇ ਹੰਕਾਰ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਗਚਿਆ ਹੋਇਆ ਪਾਇਲਟ ਤੁਹਾਡੀ ਕੁੱਟਮਾਰ ਕਰ ਦੇਵੇ, ਕਿਉਂਕਿ ਬਿਲਕੁਲ ਇਸੇ ਤਰ੍ਹਾਂ ਦੀ ਘਟਨਾ ਹੁਣੇ ਕੁਝ ਦਿਨ ਪਹਿਲਾਂ ਹੋ ਚੁੱਕੀ ਆ। ਗੱਲ ਹੈਗੀ ਆ 19 ਦਸੰਬਰ ਦੀ। ਅੰਕਿਤ ਦੀਵਾਨ ਆਪਣੇ ਵਾਈਫ ਤੇ ਆਪਣੀਆਂ ਦੋ ਬੇਟੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਉਮਰ 7 ਸਾਲ ਸੀ ਤੇ ਦੂਸਰੀ ਦੀ ਸਿਰਫ ਕੁਝ ਮਹੀਨੇ, ਤਾਂ ਆਪਣੇ ਪਰਿਵਾਰ ਦੇ ਨਾਲ ਏਅਰਪੋਰਟ ਦੇ ਉੱਪਰ ਪਹੁੰਚਦੇ ਆ ਏਅਰ ਇੰਡੀਆ ਦੀ ਇੱਕ ਫਲਾਈਟ ਲੈਣ ਲਈ। ਹੁਣ ਇਸ ਪਰਿਵਾਰ ਦੇ ਨਾਲ ਇੱਕ ਕੁਝ ਮਹੀਨਿਆਂ ਦੀ ਬੱਚੀ ਆ ਜਿਹੜੀ ਕਿ ਸਟਾਲਰ ਦੇ ਉੱਪਰ ਆ। ਤਾਂ ਜਦੋਂ ਹੀ ਬੋਰਡਿੰਗ ਵਗੈਰਾ ਹੋਣ ਤੋਂ ਪਹਿਲਾਂ ਲਾਈਨਸ ਲੱਗਦੀਆਂ ਨੇ, ਤਾਂ ਇਹਨਾਂ ਦੇ ਨਾਲ ਬਹੁਤ ਛੋਟੀ ਬੱਚੀ ਹੋਣ ਦੇ ਕਰਕੇ ਏਅਰ ਇੰਡੀਆ ਦਾ ਸਟਾਫ ਇਹਨਾਂ ਨੂੰ ਉਸ ਪਾਸਿਓਂ ਨਿਕਲ ਜਾਣ ਦੇ ਲਈ ਕਹਿੰਦਾ ਜਿੱਥੋਂ ਦੀ ਨਾਰਮਲੀ ਏਅਰ ਇੰਡੀਆ ਦਾ ਸਟਾਫ ਜਾਣਾ ਹੁੰਦਾ, ਕਰਿਊ ਮੈਂਬਰ ਜਾਣਾ ਹੁੰਦਾ, ਜਿੱਥੋਂ ਦੀ ਪਾਇਲਟਸ ਵਗੈਰਾ ਲੰਘਦੇ ਆ। ਹੁਣ ਇਹ ਪਰਿਵਾਰ ਆਪਣੇ ਨਾਲ ਅਗਲੇ ਕੁਝ ਮਿੰਟਾਂ ਤੋਂ ਬਾਅਦ ਹੋਣ ਵਾਲੀ ਕੁੱਤੇ ਖਾਣੀ ਤੋਂ ਪੂਰੀ ਤਰ੍ਹਾਂ ਦੇ ਨਾਲ ਅਣਜਾਣ ਜਦੋਂ ਇਸ ਲਾਈਨ ਦੇ ਵਿੱਚੋਂ ਚੁੱਪ ਕਰਕੇ ਲੰਘਣ ਲੱਗਦਾ ਵਾ, ਤਾਂ ਉਸੇ ਟਾਈਮ ਏਅਰ ਇੰਡੀਆ ਦਾ ਇੱਕ ਪਾਇਲਟ, ਹਰਿਆਣਾ ਦਾ ਨਿਵਾਸੀ ਵਰਿੰਦਰ ਸਹਿਜਵਾਲ, ਇਹਨਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਪੁਸ਼ ਕਰਕੇ, ਧੱਕਾ ਮਾਰ ਕੇ ਉਸੇ ਲਾਈਨ ਦੇ ਵਿੱਚੋਂ ਇਹਨਾਂ ਦੇ ਸਾਹਮਣੇ ਉਹ ਲੰਘਦਾ ਵਾ ਤੇ ਲੰਘਣ ਸਾਰ ਹੀ ਪਿੱਛੇ ਨੂੰ ਮੂੰਹ ਕਰਕੇ ਅੰਕਿਤ ਦੀਵਾਨ ਹੋਣਾਂ ਨੂੰ ਇੰਨੀ ਚੀਜ਼ ਵੀ ਕਹਿੰਦਾ ਕਿ ਕੀ ਤੂੰ ਅਨਪੜ੍ਹ ਆ, ਤੈਨੂੰ ਪਤਾ ਨਹੀਂ ਇਹ ਲਾਈਨ ਸਿਰਫ ਪਾਇਲਟਸ ਦੇ ਲਈ ਆ। ਦੋਨਾਂ ਦੇ ਵਿਚਕਾਰ ਥੋੜ੍ਹੀ ਜਿਹੀ ਤੂ ਤੂ ਮੈਂ ਮੈਂ ਹੁੰਦੀ ਆ। ਤੂ ਤੂ ਮੈਂ ਮੈਂ ਤੋਂ ਗੱਲ ਥੋੜ੍ਹੀ ਜਿਹੀ ਹੋਰ ਅੱਗੇ ਵੱਧ ਜਾਂਦੀ ਆ। ਉਦੋਂ ਤੱਕ ਵਰਿੰਦਰ ਸਹਿਜਵਾਲ ਥੋੜ੍ਹਾ ਜਿਹਾ ਅੱਗੇ ਜਾ ਚੁੱਕਿਆ ਹੁੰਦਾ ਆਪਣੀ ਫਲਾਈਟ ਫੜਨ ਦੇ ਲਈ। ਉੱਥੋਂ ਹੀ ਉਹ ਵਾਪਸ ਆਉਂਦਾ, ਪਰ ਨਾਲ ਦੀ ਨਾਲ ਹੀ ਉਹਨੂੰ ਸੁਣਿਆ ਜਾ ਸਕਦਾ ਵਾ ਕਿਸੇ ਨੂੰ ਇਹ ਕਹਿੰਦਾ ਕਿ ਮੈਂ ਹੁਣੇ ਆ ਰਿਹਾ ਵਾਂ ਇਸ ਬੰਦੇ ਨੂੰ ਥੋੜ੍ਹਾ ਜਿਹਾ ਸਬਕ ਸਿਖਾ ਕੇ। ਤੇ ਉਸ ਤੋਂ ਬਾਅਦ ਅੰਕਿਤ ਦੀਵਾਨ ਹੋਣਾਂ ਨੂੰ ਉਹਨਾਂ ਦੇ ਪਰਿਵਾਰ ਦੇ ਸਾਹਮਣੇ, ਉਹਨਾਂ ਦੀਆਂ ਦੋਨੇ ਛੋਟੀ ਬੇਟੀਆਂ ਦੇ ਸਾਹਮਣੇ ਚੰਗੀ ਤਰ੍ਹਾਂ ਦੇ ਨਾਲ ਸਬਕ ਸਿਖਾਇਆ ਜਾਂਦਾ, ਪੂਰੀ ਤਰ੍ਹਾਂ ਦੇ ਨਾਲ ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਆ ਇਸ ਪਾਇਲਟ ਦੁਆਰਾ। ਅੰਕਿਤ ਦੀਵਾਨ ਦੀ 7 ਸਾਲ ਦੀ ਬੇਟੀ ਆਪਣੇ ਬਾਪ ਨੂੰ ਪੈਰੀਂ ਕੁੱਟਮਾਰ ਤੋਂ ਪੂਰੀ ਤਰ੍ਹਾਂ ਦੇ ਨਾਲ ਡਰ ਜਾਂਦੀ ਆ, ਉਹ ਬੱਚੀ ਰੋਣਾ ਸ਼ੁਰੂ ਕਰ ਦਿੰਦੀ ਆ। CISF ਦੇ ਜਵਾਨ ਵਿੱਚ ਵਿਚਕਾਰ ਆਉਂਦੇ ਆ, ਮਾਮਲੇ ਨੂੰ ਠੰਡਾ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਉਦੋਂ ਤੱਕ ਅੰਕਿਤ ਦੀਵਾਨ ਹੋਣਾਂ ਦੇ ਸਰੀਰ ਦੇ ਉੱਪਰ ਬਹੁਤ ਸਾਰੀਆਂ ਸੱਟਾਂ ਵੱਜ ਚੁੱਕੀਆਂ ਸੀ। ਈਵਨ ਉਹਨਾਂ ਦੇ ਪੂਰੇ ਚਿਹਰੇ ਤੋਂ ਖੂਨ ਟਪਕ ਰਿਹਾ ਹੁੰਦਾ ਤੇ ਇਹੀ ਖੂਨ ਲੱਗ ਚੁੱਕਿਆ ਹੁੰਦਾ ਏਅਰ ਇੰਡੀਆ ਦੇ ਪਾਇਲਟ ਵਰਿੰਦਰ ਸਹਿਜਵਾਲ ਦੇ ਡਰੈਸ ਦੇ ਉੱਪਰ ਵੀ। ਅਗਲੇ 45 ਮਿੰਟ ਤੱਕ ਜ਼ਖਮੀ ਅੰਕਿਤ ਦੀਵਾਨ ਨੂੰ ਕਿਸੇ ਵੀ ਤਰ੍ਹਾਂ ਦੀ ਮੈਡੀਕਲ ਏਡ ਨਹੀਂ ਦਿੱਤੀ ਜਾਂਦੀ। ਆਸੇ-ਪਾਸੇ ਖੜੇ ਹੋਏ ਬਹੁਤ ਸਾਰੇ ਯਾਤਰੀ ਆਪਣੇ ਆਪਣੇ ਫੋਨ ਤੋਂ ਇਹ ਪੂਰੀ ਦੀ ਪੂਰੀ ਘਟਨਾ ਨੂੰ ਰਿਕਾਰਡ ਕਰਦੇ ਆ। ਤੇ ਇਸ ਤੋਂ ਬਾਅਦ ਅੰਕਿਤ ਦੀਵਾਨ ਇੱਕ ਪਾਸੇ ਏਅਰ ਇੰਡੀਆ ਨੂੰ, CISF ਨੂੰ, ਦਿੱਲੀ ਗਵਰਨਮੈਂਟ ਨੂੰ, ਹਰੇਕ ਨੂੰ ਟੈਗ ਕਰਕੇ ਇਸ ਪਾਇਲਟ ਦੇ ਖਿਲਾਫ ਕਾਰਵਾਈ ਕਰਨ ਦੀ ਬੇਨਤੀ ਕਰਦੇ ਆ, ਪਰ ਨਾਲ ਦੀ ਨਾਲ ਹੀ ਇੱਕ ਪੋਸਟ ਵੀ ਲਿਖਦੇ ਆ ਸੋਸ਼ਲ ਮੀਡੀਆ ਦੇ ਉੱਪਰ, ਜਿੱਥੇ ਉਹ ਇਹ ਕਹਿੰਦੇ ਆ ਕਿ ਮੈਂ ਤਾਂ ਇੱਕ ਵੱਡੀ ਉਮਰ ਦਾ ਇਨਸਾਨ ਆ, ਭਾਵੇਂ ਕਿ ਮੈਨੂੰ ਵੀ ਮਾਨਸਿਕ, ਭਾਵਨਾਤਮਕ ਤੇ ਸਰੀਰਕ ਤੌਰ ਦੇ ਉੱਪਰ ਕਸ਼ਟ ਪਹੁੰਚਿਆ ਵਾ ਤੇ ਸ਼ਾਇਦ ਇਹ ਟੈਂਪਰੇਰੀ ਆ, ਥੋੜੀ ਦੇਰ ਤੋਂ ਬਾਅਦ ਮੈਂ ਇਹਨਾਂ ਚੀਜ਼ਾਂ ਤੋਂ ਉੱਭਰ ਜਾਊਂਗਾ, ਪਰ ਇਹੀ ਚੀਜ਼ ਮੈਂ ਆਪਣੀ 7 ਸਾਲ ਦੀ ਬੇਟੀ ਦੇ ਲਈ ਨਹੀਂ ਕਹਿ ਸਕਦਾ।
ਆਪਣੇ ਹੀ ਪਿਓ ਦੀ ਜਿਹੜੀ ਹੋਈ ਕੁੱਟਮਾਰ ਉਹਨੇ ਆਪਣੇ ਸਾਹਮਣੇ ਦੇਖੀ ਆ, ਮੈਨੂੰ ਨਹੀਂ ਪਤਾ ਉਹ ਕਿੰਨਾ ਟਾਈਮ ਤੱਕ ਇਸੇ ਸਦਮੇ ਦੇ ਵਿੱਚ ਰਹੂਗੀ। ਅੱਜ ਜਦੋਂ ਹੀ ਤੁਸੀਂ YouTube ਖੋਲੋਗੇ, ਸੋਸ਼ਲ ਮੀਡੀਆ ਖੋਲੋਗੇ, ਤਾਂ ਸਭ ਤੋਂ ਪਹਿਲਾਂ ਤੁਹਾਨੂੰ ਸਭ ਤੋਂ ਜ਼ਿਆਦਾ ਕਿਹੜੀਆਂ ਖਬਰਾਂ ਮਿਲਣਗੀਆਂ? ਸੋਸ਼ਲ ਮੀਡੀਆ ਦੇ ਕਰਕੇ ਟੁੱਟਦੇ ਹੋਏ ਅੱਜ ਕੱਲ੍ਹ ਦੇ ਨੌਜਵਾਨਾਂ ਦੇ ਰਿਸ਼ਤੇ ਤੇ ਨਾਲ ਦੀ ਨਾਲ ਹੀ ਵਿਆਹ। ਈਵਨ ਆਪਾਂ ਖਬਰਾਂ ਦੇ ਆਪਣੇ ਐਪੀਸੋਡ ਦੇ ਪਿਛਲੇ ਐਪੀਸੋਡ ਦੇ ਵਿੱਚ ਵੀ ਇੱਕ ਖਬਰ ਡਿਸਕਸ ਕੀਤੀ ਸੀ, ਜਿਹਦੇ ਵਿੱਚ ਇੱਕ ਲੜਕੀ ਆਪਣੇ ਵਿਆਹ ਤੋਂ ਸਿਰਫ 2 ਘੰਟੇ ਪਹਿਲਾਂ ਇੱਕ ਆਖਰੀ ਵਾਰੀ ਆਪਣੇ ਬॉयਫ੍ਰੈਂਡ ਨੂੰ ਮਿਲਣ ਲਈ ਜਾਂਦੀ ਆ, ਪੂਰੀ ਆਪਣੀ ਵਿਆਹ ਵਾਲੀ ਡਰੈਸ ਦੇ ਵਿੱਚ। ਹੁਣ ਇੰਦੌਰ ਤੋਂ ਇੱਕ ਰਿਪੋਰਟ ਆ ਰਹੀ ਆ, ਪਿਛਲੇ 40 ਦਿਨਾਂ ਦੇ ਵਿੱਚ 150 ਵਿਆਹ ਉੱਥੇ ਟੁੱਟ ਚੁੱਕੇ ਆ। ਇਹ ਉਹ ਵਾਲੇ ਵਿਆਹ ਨੇ ਜਿਹੜੇ ਅਗਲੇ ਕੁਝ ਦਿਨਾਂ ਦੇ ਵਿੱਚ ਵਿਆਹ ਦੇ ਸੀਜ਼ਨ ਦੇ ਵਿੱਚ ਹੋਣੇ ਸੀ, ਸਾਰੀਆਂ ਤਿਆਰੀਆਂ ਜਿਨ੍ਹਾਂ ਦੀਆਂ ਹੋ ਚੁੱਕੀਆਂ, ਕਾਰਡ ਵੰਡੇ ਜਾ ਚੁੱਕੇ ਆ। ਪਰ ਇਹਨਾਂ ਵਿਆਹਾਂ ਦੇ ਟੁੱਟਣ ਦਾ ਕਾਰਨ ਕੀ ਆ? ਇਹ ਸਾਰੇ ਦੇ ਸਾਰੇ ਅਰੇਂਜਡ ਮੈਰਿਜ ਸੀਗੀਆਂ, ਪਰ ਜਦੋਂ ਇਹਦੇ ਵਿੱਚ ਜਾਂ ਤਾਂ ਕਿਸੇ ਵਾਰੀ ਲਾੜੇ ਨੇ, ਕਿਸੇ ਵਾਰੀ ਲਾੜੀ ਨੂੰ ਸੋਸ਼ਲ ਮੀਡੀਆ ਦੇ ਉੱਪਰ ਆਪਣੇ ਹੋਣ ਵਾਲੇ ਜੀਵਨ ਸਾਥੀ ਦੇ ਬਾਰੇ ਦੇ ਵਿੱਚ ਕਾਫੀ ਚੀਜ਼ਾਂ ਪਤਾ ਲੱਗ ਜਾਂਦੀਆਂ, ਕਿਉਂਕਿ ਅੱਜ ਕੱਲ੍ਹ ਹਰੇਕ ਨੌਜਵਾਨ ਨੂੰ ਪਤਾ ਵਾ ਕਿ ਜਿਹਦੇ ਨਾਲ ਉਹਦਾ ਵਿਆਹ ਹੋਣ ਵਾਲਾ ਕੁਛ ਨਾ ਕੁਛ ਉਹਨੇ ਪੁੱਠੇ ਸਿੱਧੇ ਕੰਮ ਸੋਸ਼ਲ ਮੀਡੀਆ ਦੇ ਉੱਪਰ ਕੀਤੇ ਹੋਣਗੇ। ਹੁਣ ਹੋ ਕੀ ਰਿਹਾ ਵਾ ਕਿ ਜਿਹੜੇ ਵੀ ਨੌਜਵਾਨਾਂ ਦੀ ਇੱਕ ਦੂਸਰੇ ਨਾਲ ਅਰੇਂਜ ਮੈਰਿਜ ਹੋ ਰਹੀ ਆ, ਵਿਆਹ ਪੱਕੇ ਹੋ ਰਹੇ ਆ, ਉਹ ਇੱਕ ਦੂਸਰੇ ਦੀ ਸੋਸ਼ਲ ਮੀਡੀਆ ਦੇ ਉੱਪਰ ਐਕਟੀਵਿਟੀ ਨੂੰ ਚੈੱਕ ਕਰ ਰਹੇ ਆ। ਹੁਣ ਬਹੁਤ ਸਾਰੇ ਨੇ ਜਿਹੜੇ ਬਹੁਤ ਜ਼ਿਆਦਾ ਸਿਆਣੇ ਬਣਦੇ ਆ, ਪਹਿਲਾਂ ਦੇ ਆਪਣੇ ਜੋ ਵੀ ਉਹਨਾਂ ਨੇ ਕਾਰਨਾਮੇ ਕੀਤੇ ਹੋਏ ਆ ਸੋਸ਼ਲ ਮੀਡੀਆ ਦੇ ਉੱਪਰ, ਜਦੋਂ ਹੀ ਵਿਆਹ ਪੱਕਾ ਹੁੰਦਾ ਉਹਨਾਂ ਸਾਰਿਆਂ ਨੂੰ ਆਪਣੇ ਕਮੈਂਟਸ ਨੂੰ, ਚੈਟਸ ਨੂੰ, ਵੀਡੀਓ ਚੈਟਸ ਨੂੰ ਉਹ ਸਾਰੇ ਦੇ ਸਾਰੇ ਡਿਲੀਟ ਕਰ ਦਿੰਦੇ ਆ। ਪਰ ਇੱਥੇ ਆਉਂਦਾ ਇੱਕ ਬਹੁਤ ਹੀ ਵੱਡਾ ਕੈਚ, ਜਿਹਨੂੰ ਕਹਿੰਦੇ ਆ ਡਿਜੀਟਲ ਫੁੱਟਪ੍ਰਿੰਟ। ਭਾਵੇਂ ਤੁਸੀਂ ਡਿਲੀਟ ਕਰ ਦਿਓ, ਕੁਝ ਵੀ ਕਰ ਦਿਓ, ਉਹ ਹਰੇਕ ਚੀਜ਼ ਇੰਟਰਨੈਟ ਦੇ ਉੱਪਰ ਰਹਿ ਜਾਣੀ ਆ ਹਮੇਸ਼ਾ ਦੇ ਲਈ। ਤੇ ਜਿਹੜੇ ਵੀ ਇਸ ਤਰ੍ਹਾਂ ਦੇ ਨੌਜਵਾਨ ਆ, ਪੜ੍ਹੇ ਲਿਖੇ ਆ, ਟੈਕਨੋਲੋਜੀ ਨੂੰ ਸਮਝਦੇ ਆ, ਉਹ ਇਹ ਸਾਰਾ ਦਾ ਸਾਰਾ ਪੁਰਾਣਾ ਰੈਕੋਰਡ ਬੜੇ ਆਸਾਨੀ ਦੇ ਨਾਲ ਕੱਢ ਲੈਂਦੇ ਆ। ਤੇ ਜਦੋਂ ਹੀ ਇਹਨਾਂ ਸਾਰੇ ਨੌਜਵਾਨਾਂ ਨੂੰ ਆਪਣੇ ਹੋਣ ਵਾਲੇ ਜੀਵਨ ਸਾਥੀ ਦੀ ਪੁਰਾਣੀ ਹਿਸਟਰੀ ਦੇ ਬਾਰੇ 'ਚ ਪਤਾ ਲੱਗਦਾ, ਈਵਨ ਇੱਥੇ ਪੁਰਾਣੀ ਹਿਸਟਰੀ ਦੀ ਗੱਲ ਨਹੀਂ ਹੋਈ, ਜਿਹੜੇ 150 ਵਿਆਹ ਟੁੱਟੇ ਆ ਇਹਨਾਂ ਦੇ ਵਿੱਚੋਂ ਜ਼ਿਆਦਾਤਰ ਉਹ ਟੁੱਟੇ ਆ ਜਿੱਥੇ ਹੁਣ ਤੱਕ ਵੀ ਇਹ ਸਾਰੇ ਦੇ ਸਾਰੇ ਨੌਜਵਾਨ ਐਕਟਿਵ ਸੀਗੇ, ਅਲੱਗ-ਅਲੱਗ ਲੋਕਾਂ ਦੇ ਨਾਲ ਹਾਲੇ ਵੀ ਉਹਨਾਂ ਦੇ ਸੰਬੰਧ ਸੀਗੇ। ਸਭ ਤੋਂ ਹਾਈ ਪ੍ਰੋਫਾਈਲ ਕੇਸ ਆ ਜਿਹੜਾ ਹੁਣ ਤੋਂ ਕੁਝ ਦਿਨ ਪਹਿਲਾਂ ਹੀ ਸਾਹਮਣੇ ਆਇਆ, ਇੰਡੀਆ ਦੀ ਲੜਕੀਆਂ ਦੀ ਕ੍ਰਿਕਟ ਟੀਮ ਦੀ ਇੱਕ ਬਹੁਤ ਹੀ ਮਸ਼ਹੂਰ ਮੈਂਬਰ ਸਮ੍ਰਿਤੀ ਮੰਦਾਨਾ ਦਾ। ਪਹਿਲਾਂ ਕਿੰਨੇ ਦਿਨ ਸਮ੍ਰਿਤੀ ਦੇ ਹੋਣ ਵਾਲੇ ਵਿਆਹ ਦਾ ਰੌਲਾ ਪੈਂਦਾ ਰਿਹਾ, ਅਲੱਗ-ਅਲੱਗ ਵੀਡੀਓਜ਼ ਆਉਂਦੇ ਰਹੇ ਉਹਦੇ ਵਿਆਹ ਦੀਆਂ ਤਿਆਰੀਆਂ ਦੇ, ਫਿਰ ਇੱਕਦਮ ਹੀ ਗੱਲ ਪੂਰੀ ਤਰ੍ਹਾਂ ਦੇ ਨਾਲ ਪਲਟ ਜਾਂਦੀ ਆ ਜਿਸ ਦਿਨ ਸਮ੍ਰਿਤੀ ਨੂੰ ਆਪਣੇ ਹੋਣ ਵਾਲੇ ਜੀਵਨ ਸਾਥੀ ਦੇ ਬਾਰੇ ਦੇ ਵਿੱਚ ਇਹ ਸਾਰਾ ਕੁਝ ਪਤਾ ਲੱਗ ਜਾਂਦਾ, ਉਹਦੀਆਂ ਬਹੁਤ ਸਾਰੀਆਂ ਚੈਟਸ ਲੀਕ ਹੋ ਜਾਂਦੀਆਂ। ਸੁਰਜੀਤ ਪਾਤਰ ਹੋਣਾ ਦੀ ਇੱਕ ਕਵਿਤਾ ਦੇ ਕੁਝ ਬੋਲ ਸੀਗੇ ਕਿ ਇਹ ਤਾਂ ਚੱਲਦੀਆਂ ਹੀ ਰਹਿਣੀਆਂ ਹਵਾਵਾਂ ਤੱਤੀਆਂ, ਤੁਸੀਂ ਖੇਡਦੇ ਰਹੋ ਬੱਚਿਓ ਘਰ ਬਣਾਉਣ ਬਣਾਉਣ। ਇਸੇ ਚੈਨਲ ਦੇ ਉੱਪਰ ਸ਼ਨੀਵਾਰ ਦੇ ਦਿਨ ਬੰਗਲਾਦੇਸ਼ ਦੇ ਵਿੱਚ ਹੋ ਰਹੀ ਹਿੰਸਾ ਦੇ ਬਾਰੇ 'ਚ ਇੱਕ ਡਿਟੇਲ ਵੀਡੀਓ ਬਣਾਇਆ ਮੈਂ, ਜਿੱਥੇ ਇੱਕ ਨੌਜਵਾਨ ਦਾ ਬਹੁਤ ਹੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਤੇ ਹੁਣ ਖਬਰ ਆ ਰਹੀ ਆ ਕਿ ਇੱਕ 7 ਸਾਲ ਦੀ ਬੱਚੀ ਨੂੰ ਵੀ ਅੱਗ ਦੇ ਹਵਾਲੇ ਕੀਤਾ ਗਿਆ ਭੜਕੀ ਹੋਈ ਭੀੜ ਦੇ ਦੁਆਰਾ। ਪਰ ਜਿੱਥੇ ਇੱਕ ਪਾਸੇ ਬੰਗਲਾਦੇਸ਼ ਦੇ ਵਿੱਚੋਂ ਖੂਨ ਖਰਾਬੇ ਦੀਆਂ, ਅੱਗਾਂ ਦੀਆਂ, ਹਿੰਸਾ ਦੀਆਂ ਖਬਰਾਂ ਆ ਰਹੀਆਂ, ਵੀਡੀਓ ਆ ਰਹੇ ਆ। ਇਹ ਸਾਰੇ ਕੁਝ ਦੇ ਵਿਚਕਾਰ ਇੱਕ ਵੀਡੀਓ ਇੰਟਰਨੈਟ ਦੇ ਉੱਪਰ ਵਾਇਰਲ ਹੋ ਰਿਹਾ, ਜਿਹੜਾ ਕਿ ਬਿਲਕੁਲ ਹੀ ਸਹੀ ਸਾਬਤ ਕਰ ਰਿਹਾ ਵਾ ਸੁਰਜੀਤ ਪਾਤਰ ਹੋਣਾਂ ਦੀਆਂ ਇਹਨਾਂ ਦੋ ਲਾਈਨਾਂ ਨੂੰ। ਭੜਕੀ ਹੋਈ ਭੀੜ ਬੰਗਲਾਦੇਸ਼ ਦੇ ਇੱਕ ਏਰੀਏ ਦੇ ਵਿੱਚ ਪੂਰੇ ਏਰੀਏ ਨੂੰ ਅੱਗ ਲਾ ਦਿੰਦੀ ਆ ਤੇ ਇਹਦੇ ਵਿੱਚ ਹੀ ਇੱਕ ਕਿਤਾਬਾਂ ਦੀ ਦੁਕਾਨ ਵੀ ਸੜ ਕੇ ਸੁਆਹ ਹੋ ਜਾਂਦੀ ਆ। ਇਸ ਦੁਕਾਨ ਦੇ ਮਾਲਕ ਦੀ ਛੋਟੀ ਜਿਹੀ ਬੱਚੀ ਆਪਣੀ ਦੁਕਾਨ ਦੇ ਵਿੱਚ ਪਈਆਂ ਹੋਈਆਂ ਬਾਕੀ ਦੀਆਂ ਕਿਤਾਬਾਂ ਨੂੰ ਲੈ ਕੇ ਭੱਜਦੀ ਆ ਤੇ ਨਾਲ ਦੀ ਨਾਲ ਹੀ, ਇੰਨੀ ਛੋਟੀ ਉਮਰ ਆ, ਹਾਲੇ ਉਹ ਇੰਨੀ ਮਾਸੂਮ ਆ, ਉਹਨੂੰ ਇਹ ਲੱਗ ਰਿਹਾ ਕਿ ਜਿਹੜੀ ਇਹ ਭੀੜ ਹੈਗੀ ਆ, ਸ਼ਾਇਦ ਮੈਂ ਇਹਨਾਂ ਨੂੰ ਹੀ ਆਪਣੀਆਂ ਕਿਤਾਬਾਂ ਵੇਚ ਦੂੰਗੀ। ਤਾਂ ਇੱਕ ਪਾਸੇ ਇਨਸਾਨ ਦਾ ਗੁੱਸਾ ਵਾ, ਨਫ਼ਰਤ ਆ, ਉਹ ਸਾਰਾ ਕੁਛ ਆ, ਦੂਸਰੇ ਪਾਸੇ ਬਿਲਕੁਲ ਉਸੇ ਟਾਈਮ ਦੇ ਉੱਪਰ ਜ਼ਿੰਦਗੀ ਚੱਲ ਰਹੀ ਆ ਇੱਕ ਛੋਟੀ ਜਿਹੀ ਮਾਸੂਮ ਬੱਚੀ ਦੀ, ਜਿਹੜੀ ਕਿ ਇਹ ਸਭ ਕੁਝ ਦੇ ਵਿਚਕਾਰ ਕੁਝ ਕਿਤਾਬਾਂ ਨੂੰ ਬਚਾ ਕੇ ਉਹਨਾਂ ਨੂੰ ਵੇਚਣ ਦੀ ਕੋਸ਼ਿਸ਼ ਕਰ ਰਹੀ ਆ। ਭਾਰਤ ਦੇ ਲੈਜੈਂਡਰੀ ਸ਼ਾਇਰ ਸਾਹਿਰ ਲੁਧਿਆਣਵੀ ਹੋਣਾਂ ਦਾ ਲੜਾਈ ਦੇ ਉੱਪਰ, ਜੰਗ ਦੇ ਉੱਪਰ ਇੱਕ ਕਮਾਲ ਦੀ ਕਵਿਤਾ ਵਾ, ਜਿਹਦੀਆਂ ਕੁਝ ਲਾਈਨਾਂ ਨੇ ਕਿ "जंग क्या किसी मसले का हल करेगी, जंग तो खुद एक मसला है।" ਸੋਸ਼ਲ ਮੀਡੀਆ ਤੇ ਇੱਕ ਪਾਸੇ ਜਿੱਥੇ ਤੁਹਾਨੂੰ ਹਰੇਕ ਹੀ ਧਰਮ ਦੇ ਵਿੱਚ, ਹਰੇਕ ਹੀ ਪਾਰਟੀ ਦੇ ਵਿੱਚ ਤੇ ਹਰੇਕ ਦੇਸ਼ 'ਚ ਬਹੁਤ ਸਾਰੇ ਨਫ਼ਰਤੀ ਚਿੰਟੂ ਮਿਲ ਜਾਣਗੇ, ਜਿਹੜੇ ਹਿੰਸਾ ਨੂੰ ਵਧਾਉਣ ਦੀਆਂ, ਲੜਾਈਆਂ ਲਵਾਉਣ ਦੀਆਂ ਗੱਲਾਂ ਕਰਨਗੇ, ਪਰ ਇਹਨਾਂ ਵਿੱਚੋਂ ਜ਼ਿਆਦਾਤਰ ਉਹ ਹੁੰਦੇ ਆ ਜਿਨ੍ਹਾਂ ਦੇ ਆਪਣੇ ਪਰਿਵਾਰ ਦਾ ਕੋਈ ਵੀ ਮੈਂਬਰ ਕਦੇ ਵੀ ਇਸ ਤਰ੍ਹਾਂ ਦੀ ਹਿੰਸਾ ਦਾ ਸ਼ਿਕਾਰ ਨਹੀਂ ਹੋਇਆ। ਲੜਾਈਆਂ ਲੱਗਦੀਆਂ ਨੇ, ਕੁਝ ਫੌਜੀ ਘਰੇ ਵਾਪਸ ਚਲੇ ਜਾਂਦੇ ਆ ਤੇ ਕੁਝ ਕਦੇ ਵੀ ਵਾਪਸ ਨਹੀਂ ਜਾਂਦੇ। ਬਿਲਕੁਲ ਇਹੋ ਜਿਹੀ ਇੱਕ ਕਹਾਣੀ ਹੁਣ ਤੋਂ ਕੁਝ ਦਿਨ ਪਹਿਲਾਂ ਜੰਮੂ ਕਸ਼ਮੀਰ ਦੇ ਊਧਮਪੁਰ ਡਿਸਟ੍ਰਿਕਟ ਤੋਂ ਆਉਂਦੀ ਆ, ਜਿੱਥੇ ਐਸਓਜੀ ਦਾ ਇੱਕ ਮੈਂਬਰ, ਸਪੈਸ਼ਲ ਆਪਰੇਸ਼ਨ ਗਰੁੱਪ ਦਾ ਮੈਂਬਰ ਅਮਜਦ ਅਲੀ ਪਠਾਨ ਇੱਕ ਮੁਕਾਬਲੇ ਦੇ ਵਿੱਚ ਸ਼ਹੀਦ ਹੋ ਜਾਂਦਾ। ਲੜਾਈ ਦੇ ਵਿੱਚ ਸ਼ਹੀਦ ਹੋਣ ਵਾਲਾ ਅਮਜਦ ਅਲੀ ਨਾ ਤਾਂ ਦੁਨੀਆ ਦਾ ਸਭ ਤੋਂ ਪਹਿਲਾ ਤੇ ਨਾ ਹੀ ਦੁਨੀਆ ਦਾ ਆਖਰੀ ਇਨਸਾਨ ਆ, ਪਰ ਇੱਕ ਵੀਡੀਓ ਵਾਇਰਲ ਹੁੰਦਾ, ਜਦੋਂ ਅਮਜਦ ਅਲੀ ਦੀ ਦੇਹ ਨੂੰ ਸਪੁਰਦੇ ਖਾਕ ਕੀਤਾ ਜਾਂਦਾ ਤਾਂ ਉਹਦੀ ਬਿਲਕੁਲ ਛੋਟੀ ਜਿਹੀ ਮਾਸੂਮ ਬੱਚੀ ਆਪਣੇ ਪਿਤਾ ਨੂੰ ਇੱਕ ਆਖਰੀ ਵਾਰੀ ਦੇਖਦੀ ਆ, ਸਰਹੱਦਾਂ ਦੇ ਰੌਲਿਆਂ ਤੋਂ ਅਣਜਾਣ ਤੇ ਹਾਲੇ ਸ਼ਾਇਦ ਜ਼ਿੰਦਗੀ ਤੇ ਮੌਤ ਦੇ ਫਲਸਫੇ ਤੋਂ ਅਣਜਾਣ। ਇਸ ਛੋਟੀ ਜਿਹੀ ਬੱਚੀ ਨੂੰ ਇਹ ਲੱਗ ਰਿਹਾ ਕਿ ਸ਼ਾਇਦ ਉਹਦੇ ਪਿਤਾ ਹਾਲੇ ਵੀ ਸੌਂ ਰਹੇ ਆ ਤੇ ਇਸੇ ਕਰਕੇ ਉਹ ਬਾਰ-ਬਾਰ ਆਪਣੇ ਪਿਤਾ ਨੂੰ ਬੁਲਾ ਰਹੀ ਆ। ਅਖੀਰ ਦੇ ਵਿੱਚ ਲੋਕਾਂ ਨੂੰ ਇੱਕ ਤੋਂ ਬਾਅਦ ਅਗਲਾ ਮੁੱਦਾ ਮਿਲ ਜਾਂਦਾ, ਪਰ ਜਿਨ੍ਹਾਂ ਦੇ ਵੀ ਘਰਾਂ ਦੇ ਮੈਂਬਰ ਵਾਪਸ ਕਦੇ ਵੀ ਜਿਉਂਦੇ ਘਰੇ ਨਹੀਂ ਆਉਂਦੇ, ਉਹਨਾਂ ਲੋਕਾਂ ਦੇ ਲਈ ਹਮੇਸ਼ਾ ਇੱਕ ਇਹੋ ਜਿਹਾ ਖਲਾ ਬਣ ਜਾਂਦਾ ਜਿਹੜਾ ਕਦੇ ਵੀ ਕਿਸੇ ਦੇ ਨਾਲ ਪੂਰਾ ਨਹੀਂ ਹੋਣਾ। ਮੋਦੀ ਸਾਹਿਬ ਨੇ ਇੱਕ ਵਾਰੀ ਸਾਨੂੰ ਇਹ ਦੱਸਿਆ ਸੀ ਕਿ ਉਹਨਾਂ ਦਾ ਸੁਪਨਾ ਵਾ ਕਿ ਇੰਡੀਆ ਦੇ ਵਿੱਚ ਹਰੇਕ ਚੱਪਲ ਪਾਉਣ ਵਾਲੇ ਇਨਸਾਨ ਨੂੰ ਉਹ ਹਵਾਈ ਜਹਾਜ਼ ਦੇ ਉੱਤੇ ਬਿਠਾ ਦੇਣਗੇ। ਹਵਾਈ ਜਹਾਜ਼ ਦੇ ਉੱਤੇ ਤਾਂ ਉਹਨਾਂ ਨੇ ਨਹੀਂ ਬਿਠਾਇਆ, ਪਰ ਕਮ ਸੇ ਕਮ ਇੱਕ ਚੀਜ਼ ਦਾ ਕ੍ਰੈਡਿਟ ਸਾਨੂੰ ਉਹਨਾਂ ਨੂੰ ਦੇਣਾ ਬਣਦਾ ਕਿ ਏਅਰ ਸਟ੍ਰਿਪ ਦੇ ਉੱਪਰ ਜ਼ਰੂਰ ਉਹਨਾਂ ਨੇ ਹਜ਼ਾਰਾਂ ਨੌਜਵਾਨਾਂ ਨੂੰ ਬਿਠਾਤਾ। ਖਬਰ ਆ ਰਹੀ ਆ ਓਡੀਸ਼ਾ ਦੇ ਸੰਬਲਪੁਰ ਏਅਰ ਸਟ੍ਰਿਪ ਤੋਂ। ਓਡੀਸ਼ਾ ਦੇ ਵਿੱਚ ਹੋਮ ਗਾਰਡ ਦੀਆਂ 187 ਨੌਕਰੀਆਂ ਨਿਕਲਦੀਆਂ ਨੇ, ਉਹਨਾਂ ਦੇ ਲਈ ਟੈਸਟ ਹੋਣਾ ਹੁੰਦਾ।
ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਇਹ ਵਾਲਾ ਟੈਸਟ ਦੇਣ ਦੇ ਲਈ ਪਹੁੰਚ ਜਾਂਦੇ ਨੇ। ਸਿਰਫ 187 ਭਰਤੀਆਂ ਨੇ ਤੇ ਇਹ ਨੌਕਰੀ ਵੀ ਕੋਈ ਪੱਕੀ ਨੌਕਰੀ ਨਹੀਂ, ਨਾ ਇਸ ਤੋਂ ਬਾਅਦ ਪੈਨਸ਼ਨ ਲੱਗਣੀ ਆ, ਤੇ ਹਰ ਦਿਨ ਦਿਹਾੜੀ ਦੇ ਉੱਪਰ ਇਹਨਾਂ ਹੋਮਗਾਰਡ ਵਾਲੇ ਲੋਕਾਂ ਨੂੰ ਰੱਖਿਆ ਜਾਊਗਾ 649 ਰੁਪਏ ਪਰ ਦਿਨ ਤੇ। ਪਰ ਇਸ ਨੌਕਰੀ ਦੇ ਲਈ ਜਿਹੜੀ ਕਿ ਕੰਡੀਸ਼ਨ ਹੁੰਦੀ ਆ ਕਿ ਇਨਸਾਨ ਸਿਰਫ ਪੰਜਵੀਂ ਪਾਸ ਹੋਵੇ, ਬਹੁਤ ਸਾਰੇ PhD, MSc, graduate, post graduate ਨੌਜਵਾਨ ਆ ਜਾਂਦੇ ਆ ਹੋਮਗਾਰਡ ਦੀ ਇਸ ਨੌਕਰੀ ਦੇ ਲਈ। ਹਜ਼ਾਰਾਂ ਨੌਜਵਾਨਾਂ ਦੇ ਇਸ ਟੈਸਟ ਨੂੰ ਕੰਡਕਟ ਕਰਨ ਦੇ ਲਈ ਓਡੀਸ਼ਾ ਦੇ ਸੰਬਲਪੁਰ ਇਹ ਸਟ੍ਰਿਪ ਨੂੰ ਖਾਲੀ ਕਰਵਾਇਆ ਜਾਂਦਾ ਤੇ ਇੱਥੇ ਇਹਨਾਂ ਨੌਜਵਾਨਾਂ ਨੂੰ ਬਿਠਾ ਕੇ ਉਹਨਾਂ ਦਾ ਟੈਸਟ ਲਿਆ ਜਾਂਦਾ। ਕਿਸੇ ਦੇ ਨਾਲ ਵੀ ਕੋਈ ਧੱਕਾ ਹੁੰਦਾ, ਕਿਤੇ ਵੀ ਕੋਈ ਕ੍ਰਾਈਮ ਹੁੰਦਾ, ਉਹ ਇੱਕ ਸੈਕਿੰਡ ਦੇ ਵਿੱਚ ਹੋ ਜਾਂਦਾ, ਚਾਹੇ ਉਹ ਕਤਲ ਹੋਵੇ, ਚਾਹੇ ਲੁੱਟਮਾਰ ਹੋਵੇ ਤੇ ਚਾਹੇ ਕਿਸੇ ਔਰਤ ਦੀ ਇੱਜ਼ਤ ਲੁੱਟੀ ਗਈ ਹੋਵੇ। ਪਰ ਪੀੜਤ ਪਰਿਵਾਰ ਉਸ ਤੋਂ ਬਾਅਦ ਦਹਾਕਿਆਂ ਦੀ ਇਨਸਾਫ ਦੇ ਲਈ ਕਾਨੂੰਨੀ ਜੰਗ ਦੇ ਵਿੱਚ ਬੱਝਿਆ ਰਹਿੰਦਾ ਤੇ ਕਈ ਵਾਰੀ ਉਸ ਤੋਂ ਬਾਅਦ ਵੀ ਕੁਦਰਤ ਇੱਕ ਬਹੁਤ ਹੀ ਘਿਨਾਉਣਾ ਖੇਡ ਖੇਡਦੀ ਆ ਪੀੜਤ ਪਰਿਵਾਰ ਦੇ ਨਾਲ। ਹੁਣ ਤੋਂ ਤਕਰੀਬਨ 9 ਸਾਲ ਪਹਿਲਾਂ ਦੀ ਗੱਲ ਆ, ਨੋਇਡਾ ਦਾ ਇੱਕ ਪਰਿਵਾਰ ਰਾਤ ਦੇ ਤਕਰੀਬਨ 1:30 ਵਜੇ ਯੂਪੀ ਦੇ ਸ਼ਾਹਜਹਾਨ ਏਰੀਏ ਦੇ ਵਿੱਚੋਂ ਦੀ ਲੰਘ ਰਿਹਾ ਹੁੰਦਾ। ਇਸ ਪਰਿਵਾਰ ਦੇ ਨਾਲ ਉਸ ਟਾਈਮ ਇਹਨਾਂ ਦੀ 13 ਸਾਲ ਦੀ ਆਪਣੀ ਇੱਕ ਬੇਟੀ ਵੀ ਹੁੰਦੀ ਆ। ਤਕਰੀਬਨ 11 ਅਣਜਾਣ ਲੋਕ ਇਹਨਾਂ ਦੀ ਗੱਡੀ ਨੂੰ ਰੋਕਦੇ ਆ। ਇਸ 13 ਸਾਲ ਦੀ ਬੱਚੀ ਨੂੰ ਤੇ ਉਹਦੇ ਮਦਰ ਨੂੰ ਇਹ 11 ਜਾਣੇ ਨੇੜੇ ਦੇ ਖੇਤਾਂ ਵਿੱਚ ਲੈ ਜਾਂਦੇ ਆ ਤੇ ਉੱਥੇ ਜਾ ਕੇ ਉਹਨਾਂ ਦੇ ਨਾਲ ਕਰਦੇ ਆ। ਬਾਕੀ ਦੇ ਮੈਂਬਰਾਂ ਦੀ ਕੁੱਟਮਾਰ ਕੀਤੀ ਜਾਂਦੀ ਆ ਤੇ ਸਾਰਾ ਦਾ ਸਾਰਾ ਸਮਾਨ ਲੁੱਟ ਲਿਆ ਜਾਂਦਾ। ਤੇ ਇਸ ਤੋਂ ਬਾਅਦ ਇਹ 11 ਦੇ 11 ਅਣਪਛਾਤੇ ਵਿਅਕਤੀ ਹਨੇਰੇ ਦੇ ਵਿੱਚ ਕਿਤੇ ਗੁੰਮ ਹੋ ਜਾਂਦੇ ਆ। ਕਿਸੇ ਤਰ੍ਹਾਂ ਦੇ ਨਾਲ ਆਪਣੀ ਜਾਨ ਬਚਾ ਕੇ ਇਹ ਪੀੜਤ ਪਰਿਵਾਰ ਨੇੜੇ ਦੇ ਪੁਲਿਸ ਸਟੇਸ਼ਨ ਪਹੁੰਚਦਾ, ਜਿਹੜਾ ਕਿ ਇਸ ਘਟਨਾ ਤੋਂ ਸਿਰਫ 2 ਕਿਲੋਮੀਟਰ ਦੀ ਦੂਰੀ ਤੇ ਹੁੰਦਾ। ਅਗਲੇ 72 ਘੰਟੇ ਤੱਕ ਇਸ ਪੀੜਤ ਪਰਿਵਾਰ ਦੀ ਕੋਈ ਵੀ ਗੱਲ ਪੁਲਿਸ ਵੱਲੋਂ ਨਹੀਂ ਸੁਣੀ ਜਾਂਦੀ। ਕਹਾਣੀ ਲੰਬੀ ਆ, ਛੋਟੀ ਕਰਕੇ ਸੁਣਾ ਦਿੰਨਾ। 9 ਸਾਲਾਂ ਤੋਂ ਬਾਅਦ ਫਾਈਨਲੀ ਇਹ ਉਹ ਕੇਸ ਸੀ ਜਿਹਨੇ ਨਾ ਸਿਰਫ ਯੂਪੀ ਨੂੰ ਬਲਕਿ ਪੂਰੇ ਦੇ ਪੂਰੇ ਇੰਡੀਆ ਨੂੰ ਅੰਦਰ ਤੱਕ ਹਿਲਾ ਦਿੱਤਾ ਸੀ। 9 ਸਾਲ ਬਾਅਦ ਪਰਸੋਂ ਇਸ ਕੇਸ ਦੇ ਵਿੱਚ ਫੈਸਲਾ ਆਉਂਦਾ ਤੇ ਮੁੱਖ ਦੋਸ਼ੀਆਂ ਨੂੰ ਇਹਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਆ। ਪਰ ਇੱਥੇ ਵੀ ਜਦੋਂ ਸਜ਼ਾ ਸੁਣਾਉਣ ਤੋਂ ਬਾਅਦ ਇਹਨਾਂ ਦੋਸ਼ੀਆਂ ਨੂੰ ਪੁਲਿਸ ਵਾਲੇ ਹੱਥਕੜੀਆਂ ਲਾ ਕੇ ਪੀੜਤ ਪਰਿਵਾਰ ਦੇ ਬਿਲਕੁਲ ਸਾਹਮਣੇ ਤੋਂ ਲੈ ਕੇ ਜਾ ਰਹੇ ਹੁੰਦੇ ਆ, ਤਾਂ ਇਹਨਾਂ ਦੇ ਵਿੱਚੋਂ ਇੱਕ ਦੋਸ਼ੀ ਪੀੜਤ ਪਰਿਵਾਰ ਵੱਲ ਨੂੰ ਦੇਖ ਕੇ ਟੌਂਟ ਕਰਦਾ ਵਾ ਤੇ ਨਾਲ ਦੀ ਨਾਲ ਹੀ ਕਹਿੰਦਾ ਕਿ ਮੈਨੂੰ ਤਾਂ ਇਸ ਕੇਸ ਨੇ ਬਹੁਤ ਹੀ ਜ਼ਿਆਦਾ ਫੇਮਸ ਕਰਤਾ। ਇੱਕ ਪਾਸੇ ਇੱਕ 13 ਸਾਲ ਦੀ ਬੱਚੀ ਆ ਜਿਹੜੀ ਸ਼ਾਇਦ ਇਸ ਘਟਨਾ ਤੋਂ ਪੂਰੀ ਜ਼ਿੰਦਗੀ ਕਦੇ ਵੀ ਮਾਨਸਿਕ ਤੌਰ ਦੇ ਉੱਪਰ ਨਹੀਂ ਉੱਭਰ ਸਕੂਗੀ, ਉਹਦੀ ਜ਼ਿੰਦਗੀ ਦੁਬਾਰਾ ਤੋਂ ਕਦੇ ਵੀ ਨਾਰਮਲ ਨਹੀਂ ਹੋਊਗੀ। ਦੂਸਰੇ ਪਾਸੇ ਨੇ ਇਹ ਸਾਰੇ ਦੇ ਸਾਰੇ ਆਰੋਪੀ। ਸਭ ਤੋਂ ਪਹਿਲੀ ਚੀਜ਼, ਇਹਨਾਂ ਨੂੰ ਸਜ਼ਾ ਮਿਲਣ ਦੇ ਵਿੱਚ 9 ਸਾਲ ਲੱਗੇ ਆ, ਪਰ ਇਹਨਾਂ ਦੇ ਐਟੀਟਿਊਡ ਤੋਂ, ਇਹਨਾਂ ਦੀ ਬਾਡੀ ਲੈਂਗੁਏਜ ਤੋਂ ਕਲੀਅਰਲੀ ਪਤਾ ਲੱਗ ਰਿਹਾ ਕਿ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਪਤਾ ਵਾ ਕਿ ਇਹ ਜਿਹੜੀ ਇਹਨਾਂ ਨੂੰ ਸਜ਼ਾ ਮਿਲੀ ਆ ਇਹ ਕਿੰਨੀ ਕੁ ਜ਼ਿਆਦਾ ਸੀਰੀਅਸ ਆ। ਕੁਛ ਹੀ ਸਾਲਾਂ ਦੇ ਵਿੱਚ ਇਹ ਵਾਪਸ ਜੇਲ੍ਹ ਤੋਂ ਬਾਹਰ ਆ ਜਾਣਗੇ। ਇਹੀ ਆ ਕਹਾਣੀ ਸਾਡੇ ਦੇਸ਼ ਦੇ ਵਿੱਚ ਇਨਸਾਫ ਦੀ ਪ੍ਰਕਿਰਿਆ ਦੀ। ਕ੍ਰਾਈਮ ਕਰਨ ਵਾਲੇ ਮਿੰਟਾਂ ਸਕਿੰਟਾਂ ਦੇ ਵਿੱਚ ਕਿਸੇ ਦੀ ਜ਼ਿੰਦਗੀ ਖਰਾਬ ਕਰਕੇ ਨਿਕਲ ਜਾਂਦੇ ਨੇ ਤੇ ਪਿੱਛੇ ਬਚ ਜਾਂਦਾ ਵਾ ਪੀੜਤ ਪਰਿਵਾਰ, ਦਹਾਕਿਆਂ ਤੱਕ ਪੁਲਿਸ ਸਟੇਸ਼ਨ, ਕੋਰਟ ਕਚਹਿਰੀਆਂ ਦੇ ਚੱਕਰ ਕੱਢਦਾ ਹੋਇਆ। ਤੇ ਅੱਜ ਦੇ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ ਹੋਰ ajeebo gareeb ਖਬਰਾਂ ਦੇ ਨਾਲ।